ਮੇਰਾ ਨਾਮ ਸਿਮਰਜੀਤ ਸਿੰਘ, ਬਲਾਕ ਪ੍ਰਧਾਨ ਦੋਰਾਹਾ, BKU Qadian. ਇਹ ਜਿਹੜੇ ਸਰਕਾਰ ਨੇ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਬਣਾਏ ਹੋਏ ਨੇ, ਉਹਨਾਂ ਦੇ ਸੰਬੰਧ ਵਿੱਚ ਰੱਖੀ ਗਈ ਅੱਜ।
ਕਿੱਥੋਂ ਤੋਂ ਕਿੱਥੇ ਤੱਕ ਆਪਣਾ ਰੋਸ ਮਾਰਚ?
ਇਹ ਰੋਡ ਮਾਰਚ ਸਾਡਾ ਰੌਣੀ ਤੋਂ ਪੈਲ ਤੱਕ ਆ ਜੀ, ਕਚਹਿਰੀਆਂ ਤੱਕ। ਆ ਜਾਓ, ਆ ਜਾਓ, ਆ ਜਾ ਮਾਸਟਰ ਜੀ। ਆ ਜਾਓ, 2 ਮਿੰਟ ਤੋਂ ਵਿਚਾਰ। 2 ਮਿੰਟ ਵਿਚਾਰ। ਚੱਲਦਾ ਕੈਮਰਾ, ਚੱਲਦੀ ਵੀਡੀਓ ਚੱਲਦੀ।
ਵਿਚਾਰ ਦੱਸ ਦਿਓ।
ਹਾਂਜੀ, ਵਿਸ਼ੇਸ਼ ਕਿਹੜੇ ਮਸਲੇ ਤੇ ਹੈ ਜੀ ਵਿਸ਼ੇਸ਼ ਅੱਜ ਆਪਣਾ ਰੋਸ ਧਰਨਾ?
ਸਾਡਾ ਜੀ ਜਿਹੜੇ ਖੇਤੀ ਕਾਨੂੰਨ ਆਏ ਸੀਗੇ ਨਾ ਪਹਿਲਾਂ, ਉਹਨਾਂ ਤੋਂ ਬਾਅਦ ਜਿਹੜਾ ਹੁਣ ਕਿਸਾਨ ਵਿਰੋਧੀ ਖੇਤੀ ਖਰੜਾ ਆਇਆ, ਉਹਦੇ ਵਿਰੋਧ ਦੇ ਵਿੱਚ ਜੀ ਇਹ ਸਾਰਾ ਕੁਝ ਦੁਬਾਰਾ ਸ਼ੁਰੂ ਹੋ ਰਿਹਾ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਕਿਸਾਨ ਜਿਹੜੀਆਂ ਤਹਿਸੀਲ ਪੱਧਰ ਦੇ ਮੁਜ਼ਾਹਰੇ ਨੇ ਜਾਂ ਐਜੀਟੇਸ਼ਨਸ ਨੇ, ਉਹ ਸਾਰੀਆਂ ਤਹਿਸੀਲ ਪੱਧਰ ਤੇ ਹੋ ਰਹੀਆਂ ਨੇ। ਤਹਿਸੀਲ ਪੱਧਰ ਤੇ ਹੀ ਅਸੀਂ ਮਾਰਚ ਕਰ ਰਹੇ ਹਾਂ।
ਠੀਕ ਆ ਜੀ। ਤੇ ਅੱਜ ਦਾ ਵਿਸ਼ੇਸ਼ 26 ਜਨਵਰੀ ਕਰਕੇ ਕੀਤਾ ਸੀ ਜੀ?
26 ਜਨਵਰੀ ਤੇ ਮਾਰਚ ਕਰ ਰਹੇ ਹਾਂ ਜੀ ਅਸੀਂ।
ਠੀਕ ਆ ਜੀ। ਹਾਂਜੀ। ਇੱਥੇ ਅੱਜ ਦਾ ਵਿਸ਼ੇਸ਼ ਪੈਲ ਵਾਸਤੇ ਆ ਸਪੈਸ਼ਲ ਅੱਜ ਦਾ?
ਪੈਲ ਵਾਸਤੇ ਆ ਜੀ, ਆਪਦੀਆਂ ਆਪਦੀਆਂ ਤਹਿਸੀਲਾਂ 'ਚ ਕਰਨਾ ਜੀ।
ਖੰਨੇ ਵਾਲੇ ਖੰਨੇ 'ਚ ਵੀ ਨੇ ਜੀ,
ਹਾਂਜੀ। ਸਮਰਾਲੇ ਵਾਲੇ ਸਾਰੇ ਪੰਜਾਬ 'ਚ ਆ ਜੀ।
ਠੀਕ ਆ ਜੀ। ਅੱਛਾ, ਵੱਡੇ ਪੱਧਰ ਤੇ ਪੰਜਾਬ ਜਾਂ ਭਾਰਤ ਪੱਧਰ ਤੇ ਫਿਰ ਕੋਈ ਵੱਡੀ ਬਾਅਦ ਚ ਕਾਲ ਆਊਗੀ ਜੀ?
ਨਾ ਜੀ, ਇੰਡੀਆ ਲੈਵਲ ਤੇ ਆ ਇਹ ਸਾਰੀ।
ਅੱਜ ਨਹੀਂ, ਅੱਜ ਵਾਲਾ ਤਾਂ ਅੱਜ ਆਪੋ ਆਪਣੀਆਂ ਤਹਿਸੀਲਾਂ ਦੇ ਵਿੱਚ ਆ।
ਅੱਜ ਵੀ ਤਹਿਸੀਲ ਵਿੱਚ ਇੰਡੀਆ ਲੈਵਲ ਤੇ ਆ ਜੀ। ਹਾਂਜੀ, ਹਾਂਜੀ, ਇੰਡੀਆ ਲੈਵਲ
ਤੇ ਕਦੇ ਕੋਈ ਵੱਡੇ ਪੱਧਰ ਤੇ ਇੱਕ ਇਕੱਠਾ ਇਕੱਠ ਵੀ ਹੋਣ ਦੀ ਸੰਭਾਵਨਾ ਜੀ ਕੋਈ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ 'ਚ ਜਿਵੇਂ ਲੀਡਰਸ਼ਿਪ, ਕਿਸਾਨੀ ਲੀਡਰਸ਼ਿਪ SKM ਕਹੂਗਾ।
ਅੱਛਾ, ਜਿਵੇਂ ਜਿਵੇਂ ਡਾਇਰੈਕਸ਼ਨ ਹੋਣਗੀਆਂ।
ਮੋਰਚਾ ਸਾਰਾ ਹਾਂਜੀ।
ਠੀਕ ਆ ਜੀ, ਠੀਕ ਆ। ਮੇਰੇ ਖਿਆਲ ਨਾਲ 400 ਟਰੈਕਟਰ ਤਾਂ ਪਹੁੰਚ ਚੁੱਕੇ ਹਾਲ ਤੱਕ।
ਹਾਂਜੀ, ਹਾਂਜੀ।
ਉਹਨਾਂ ਨੇ ਕਾਫੀ, ਇਹ ਤਾਂ ਦੋ ਜਥੇਬੰਦੀਆਂ ਆਈਆਂ ਨੇ।
ਅੱਛਾ, ਪਿੱਛੋਂ ਤੁਰੇ ਹੋਏ ਨੇ ਹੋਰ?
ਹਾਂ, ਇਹਨੇ ਕੁਛ ਰਾਜੇ ਵਾਲਾ, ਇਹਨੇ ਕਾਦੀਆਂ ਆ, ਅਜੇ ਡਕੌਂਦਾ ਰਹਿੰਦਾ।
ਅੱਛਾ, ਅੱਛਾ।
ਹੋਰ ਕਈ ਸੰਸਥਾ ਰਹਿੰਦੀਆਂ ਨੇ।
ਸਾਰੀਆਂ ਯੂਨੀਅਨ, ਸਾਰੇ ਗਰੁੱਪ ਨੇ ਸਾਰਿਆਂ ਨੂੰ ਕਾਲ ਦਿੱਤੀ ਵੀ ਆ। ਅੱਛਾ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਠੀਕ ਆ ਜੀ।
ਕਿਸਾਨ ਮੋਰਚੇ ਦੀ ਸਾਂਝੀ ਕਾਲ ਆ ਜੀ।
ਠੀਕ ਆ ਜੀ, ਠੀਕ ਆ, ਠੀਕ ਆ। ਲੈ ਇੱਧਰ ਟਰੈਕਟਰਾਂ ਵੱਲ ਵੀ ਮਾੜੀ ਮਾਰ ਦਈਏ ਝਾਤ। ਬਹੁਤ ਵੱਡਾ ਇਕੱਠ ਆ ਜੀ ਟਰੈਕਟਰਾਂ, ਉਹ ਉੱਥੋਂ ਸ਼ੁਰੂ ਹੋ ਕੇ ਦੇਖੋ ਦੂਰ ਤੱਕ ਖੜੇ ਨੇ ਟਰੈਕਟਰ। ਜਿੱਧਰ ਨੂੰ ਦੇਖੋ ਤਾਂ ਪੀਲੇ ਤੇ ਹਰੇ ਝੰਡੇ ਹੀ ਦਿਖ ਰਹੇ ਨੇ। ਸੋ ਇੱਥੋਂ ਦਰਸਾਉਂਦਾ ਕਿ ਜਿਹੜੀਆਂ ਵਿਰੋਧੀ ਤਾਕਤਾਂ ਨੇ ਉਹ ਕਹਿੰਦੀਆਂ ਨੇ ਕਿ ਇਹਨਾਂ ਕਿਸਾਨਾਂ 'ਚ ਫੁੱਟ ਆ, ਪਰ ਕੋਈ ਫੁੱਟ ਨਹੀਂ ਜੀ। ਦੇਖੋ ਵੱਡੇ ਪੱਧਰ ਤੇ ਇਕੱਠ ਆ ਤੇ ਸੰਯੁਕਤ ਕਿਸਾਨ ਮੋਰਚੇ ਦਾ ਇਕੱਠ ਆ ਅੱਜ। ਆਹ ਦੇਖੋ ਜੀ, ਸਾਰੇ ਪਾਸੇ ਜਿੱਧਰ ਦੇਖੋ ਤੁਸੀਂ ਪੀਲਾ ਤੇ ਹਰਾ ਝੰਡਾ ਹੀ ਦਿਖ ਰਿਹਾ।
ਉਹ ਤੱਕ ਲੱਗ ਗਏ।
ਤੇ ਹਲੇ ਹੋਰ ਵੀ ਟਰੈਕਟਰ ਪਿੱਛੇ ਆ ਰਹੇ ਨੇ ਜੀ।
ਆ ਗਏ ਟਰੈਕਟਰ ਵਾਲੇ।